ਕੋਈ ਵੀ ਰੋਗ ਕੋਈ ਵੀ ਦੁੱਖ ਕੋਈ ਵੀ ਪੀੜਾ ਬਸ ਉਸ ਦਾ ਸਮਾਧਾਨ ਉਸ ਦਾ ਇਲਾਜ ਮੰਤਰਾਂ ਦੇ ਰਾਹੀਂ ਆਉਂਦਾ ਸੀ ਇਹ ਕਾਲ ਇਹ ਦੌਰ ਬਹੁਤ ਲੰਬੇ ਸਮੇਂ ਤੱਕ ਰਿਹਾ ਹੈ ਔਰ ਚੁونکہ ਰੋਗ अनेका ਨੇ अनेका ਤਰ੍ਹਾਂ ਦੀ ਪੀੜਾ ਹੈ अनेका ਤਰ੍ਹਾਂ ਦੇ ਕਲ ਕਲੇਸ਼ ਨੇ ਇੱਕ ਇੱਕ ਵਿਅਕਤੀ ਹਜ਼ਾਰਾਂ ਤਰ੍ਹਾਂ ਦੀ ਪੀੜਾ ਦੇ ਪੰਡ ਚੁੱਕੀ ਫਿਰਦਾ ਹੈ ਤੋ ਇੱਕ ਦੌਰ ਐਸਾ ਚੱਲਿਆ ਮੰਦਰੀ ਅੱਗੇ ਆਏ ਮੰਤਰੀ ਅੱਗੇ ਆਏ ਮੰਤਰਾਂ ਨਾਲ ਉਪਚਾਰ ਕਰਦੇ ਰਹੇ ਚਾਹ ਅੱਖ ਦੁਖਦੀ ਹੈ ਚਾਹ ਦਾੜ ਦਾ ਦੁਖਣਾ ਹੈ ਚਾਹ ਪੇਟ ਦਾ ਦਰਦ ਹੈ ਚਾਹ ਤਰ੍ਹਾਂ ਤਰ੍ਹਾਂ ਦੇ ਰੋਗ ਬਿਮਾਰੀਆਂ ਨੇ ਯਾ ਕੁਝ ਘਰੇਲੂ ਕਲਕਲੇਸ਼ ਹੈ ਇਹਨਾਂ ਦਾ ਇਲਾਜ ਮੰਤਰਾਂ ਨਾਲ ਹੁੰਦਾ ਰਿਹਾ ਔਰ ਵੱਖ-ਵੱਖ ਮੰਤਰਾਂ ਦੇ ਆਪਣੇ ਆਪਣੇ ਨਾਮ ਸੰਭੇ ਬਿਛੂ ਦੇ ਡੰਗ ਦਾ ਮੰਤਰ ਸੱਪ ਦੇ ਵੀ ਡੰਗ ਦਾ ਮੰਤਰ ਉਹ ਜੋ ਮੰਤਰ ਸੱਪ ਦੀ ਜ਼ਹਿਰ ਉਤਾਰ ਦਿੰਦਾ ਸੀ ਤੇ ਸੱਪ ਨੂੰ बेहोश ਕਰ ਦਿੰਦਾ ਸੀ ਉਸ ਮੰਤਰ ਦਾ ਨਾਮ ਹੈ ਗੌਰੜੀ ਮੰਤਰ ਜਿਸ ਦਾ ਜ਼ਿਕਰ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਪਾਵਨ ਪਵਿੱਤਰ ਸ਼ਲੋਕ ਵਿੱਚ ਕਰ ਰਹੇ ਹਨ ਅਨੰਤ ਕਾਲ ਤੋਂ ਸਾਡੇ ਰੇਸ਼ ਦੇ ਸਪੇਰੇ ਔਰ ਕੁਝ ਹੋਰ ਸਿਆਣੇ ਇਸ ਮੰਤਰ ਦੀ ਵਾਕਫੀयत ਰੱਖਦੇ ਆਏ ਨੇ ਔਰ ਇਸ ਮੰਤਰ ਦੇ ਜਾਪ ਦੇ ਨਾਲ ਉਹ ਸਭ ਪਕੜਦੇ ਰਹੇ ਨੇ ਔਰ ਉਹਨਾਂ ਦਾ ਅੱਜ ਵੀ ਐਸਾ ਕਹਿਣਾ ਹੈ ਕਿ ਸਾਡਾ ਮੰਤਰ ਇੱਕ ਸਾਲ ਤੱਕ ਹੀ ਕੰਮ ਕਰਦਾ ਹੈ ਖਾਸ ਕਰਕੇ ਫਨੀਰਨਾਗ ਉਸ ਨੂੰ ਅਸੀਂ ਸਾਲ ਤੋਂ ਬਾਅਦ ਛੋੜ ਦਿੰਦੇ ਹਾਂ ਔਰ ਛੋੜਦੇ ਇਹ ਦੇਖੇ ਗਏ ਨੇ ਤਾਂ ਇੱਕ ਗੱਲ ਸਪਸ਼ਟ ਹੈ ਕਿ ਮੰਤਰਾਂ ਦੀ ਆਪਣੀ ਮਹਿਮਾ ਗੁੰਜਾਰ પા ਕੇ ਜਦ ਕੋਈ ਮੰਤਰ ਦਾ ਜਾਪ ਕਰਦਾ ਹੈ ਉਸ ਦੇ ਨਾਲ ਜੋ ਤਰੰਗਾਂ ਬਣਦੀਆਂ ਨੇ ਉਸ ਦੇ ਨਾਲ ਜੋ ਵਾਈਬ੍ਰੇਸ਼ਨ ਬਣਦੀ ਹੈ ਮਨੁੱਖ ਦਾ ਆਪਣਾ ਹਿਰਦਾ ਤੇ ਅੰਦੋਲਿਤ ਹੁੰਦਾ ਹੈ ਪਰ ਉਸ ਮੰਤਰ ਦੀ ਉਸ ਤਰੰਗ ਦੀ ਲਪੇਟ ਦੇ ਜਿਹੜਾ ਜਿਹੜਾ ਆਵੇਗਾ ਉਹ ਵੀ ਅੰਦੋਲਿਤ ਹੋਵੇਗਾ ਉਹ ਵੀ ਪ੍ਰਭਾਵਿਤ ਹੋਵੇਗਾ ਉਹ ਵੀ ਪ੍ਰਭਾਵਿਤ ਹੋਏ ਬਿਨਾ ਰਹਿ ਨਹੀਂ ਸਕੇਗਾ ਅੱਜ ਵੀ ਦੇਖਣ ਦੇ ਚਾਹਿਆ ਹੈ ਬੋਧ ਬਿਕਸ਼ੂ ਇਕੱਠੇ ਬੈਠ ਕੇ ਮੰਤਰ ਦਾ ਜਾਪ ਕਰਦੇ ਨੇ ਅੱਜ ਵੀ ਗੁਰੂ ਘਰ ਦੇ ਵਿੱਚ ਪਰੰਪਰਾ ਬਣੀ ਹੋਈ ਏ ਇਕੱਠੇ ਬੈਠ ਕੇ ਕੀਰਤਨ ਕਰੋ ਔਰ ਗੁੰਜਾਰ ਪਾ ਕੇ ਕੀਰਤਨ ਕਰੋ ਉਸ ਨਾਲ ਜੋ ਤਰੰਗਾਂ ਬਣਨ ਗਿਆ ਹਿਰਦੇ ਦੀ ਯਕਸੋਈ ਦਾ ਬਾਸ ਬਣਨ ਗਿਆ ਮਨ ਨੂੰ ਇਕਾਗਰ ਕਰਨ ਗਿਆ ਆਨੰਦ ਪ੍ਰਦਾਨ ਕਰਨ ਗਿਆ ਤੇ ਹਿਰਦਾ ਇਕਾਗਰ ਹੋ ਜਾਏ ਮਨ ਯਕਸੂ ਹੋ ਜਾਏ ਅਨੇਕਾਂ ਰੋਗ ਆਪਣੇ ਆਪ ਰੁਕਸਤ ਹੋ ਜਾਂਦੇ ਨੇ ਕਿਉਂਕਿ ਬੇਸ਼ਤਰ ਰੋਗ ਬਹੁਤ ਸਾਰੇ ਰੋਗ ਸਰੀਰਕ ਨਾ ਹੋ ਕੇ ਮਾਨਸਿਕ ਨੇ। ਤੋਂ ਖੈਰ ਇੱਕ ਦੌਰ ਐਸਾ ਲੰਘਿਆ ਜਦ ਅਜੇ ਮਨੁੱਖ ਨੂੰ ਜੜੀ ਬੂਟੀਆਂ ਦਾ ਗਿਆਨ ਨਹੀਂ ਸੀ। ਅਜੇ ਆਯੁਰਵੈਦਿਕ ਆਲਮੇ ਵजूद ਦੇਚ ਨਹੀਂ ਆਈ ਸੀ। ਅਜੇ ਯੂਨਾਨੀ ਤਿਬ ਸਾਹਮਣੇ ਨਹੀਂ ਪ੍ਰਗਟ ਹੋਇਆ ਸੀ। ਤੋਂ ਇਨਾ ਪੱਛਮੀ ਦੇਸ਼ਾਂ ਦੇਚ ਵੀ ਤੇ ਯੂਰਪ ਦੀ ਦੁਨੀਆ ਦੇ ਵਿੱਚ ਵੀ ਮੰਤਰਾਂ ਦੇ ਰਾਹੀਂ ਉਪਚਾਰ ਹੁੰਦਾ ਰਿਹਾ ਹੈ ਸੂਫੀ ਫਕੀਰ ਮੰਤਰਾਂ ਦੇ ਨਾਲ ਉਪਚਾਰ ਕਰਦੇ ਰਹੇ ਨੇ ਔਰ ਅੱਜ ਵੀ ਦੇਖਣ ਵਿੱਚ ਐਸਾ ਆਉਂਦਾ ਹੈ ਅਫਗਾਨਿਸਤਾਨ ਦਾ ਇਲਾਕਾ ਪਠਾਨਿਸਤਾਨ ਦੇ ਇਲਾਕੇ ਚ ਅੱਜ ਵੀ ਸੱਪ ਤੇ ਵਿਛੂ ਦੇ ਦਰਦ ਨੂੰ ਮੰਤਰਾਂ ਦੇ ਨਾਲ ਉਪਚਾਰ ਕੀਤਾ ਜਾਂਦਾ ਹੈ ਦੂਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਸਾੜੇ ਵੇਸ਼ ਤੇ ਚ ਵੀ ਅੱਜ ਵੀ ਦਾੜ ਦਾ ਦਰਦ ਕੰਨਾਂ ਦੇ ਦਰਦ ਗਲੇ ਪੈ ਜਾਣਾ ਕਾਉਂਸਲ ਇਤਿਆਦਕ ਇਹਨਾਂ ਨੂੰ ਆਪਣੇ ਆਪਣੇ ਢੰਗ ਦੇ ਮੰਤਰਾਂ ਦੇ ਜਾਪ ਨਾਲ ਦੂਰ ਕਰਨ ਦੀ ਜੋ ਹੈ ਕੋਸ਼ਿਸ਼ ਕੀਤੀ ਜਾਂਦੀ ਹੈ ਇਹ ਗੱਲ ਵੱਖਰੀ ਹੈ ਕਿ ਮੰਤਰਾਂ ਦੇ ਉਚਾਰਨ ਕਰਨ ਵਾਲੇ ਚ ਅੱਜ ਉਹ ਸ਼ਕਤੀ ਨਹੀਂ ਜੈਸੇ ਦਵਾਈਆਂ ਤੇ ਬਹੁਤ ਅੱਛੀਆਂ ਹੋਣ ਪਰ ਹਕੀਮ ਸਿਆਣਾ ਨਾ ਹੋਵੇ ਨਵਜ ਦੀ ਪਹਿਚਾਣ ਨਾ ਹੋਵੇ ਰੋਗ ਨੂੰ ਸਮਝ ਨਾ ਸਕੇ ਰੋਗ ਦਾ ਕਾਰਨ ਵੀ ਉਹ ਨਾ ਜਾਣਦਾ ਹੋਵੇ ਤੇ ਚੰਗੀਆਂ ਤੋਂ ਚੰਗੀਆਂ ਦਵਾਈਆਂ ਵੀ ਕੀ ਕਰਨਗੀਆਂ ਉਹ ਕਿਵੇਂ ਦੇਵੇਗਾ ਕਿਸ ਮਗਦਰ ਵਿੱਚ ਦੇਵੇਗਾ ਇਸ ਤਰੀਕੇ ਨਾਲ ਮੰਤਰਾਂ ਦੀ ਤੇ ਆਪਣੀ ਮਹਾਨਤਾ ਸੇ ਪਰ ਜਪਣ ਵਾਲਾ ਹਿਰਦਾ ਨਾ ਹੋਵੇ ਰਸਨਾ ਨਾ ਹੋਵੇ ਉਤਨਾ ਉਤਸ਼ਾਹ ਨਾ ਆਵੇ ਉਹ ਮੰਗ ਨਾ ਆਵੇ ਸ਼ਰਦਾ ਨਾ ਆਵੇ ਤਾਂ ਉਥੇ ਫਿਰ ਮੰਤਰ ਖਾਲੀ ਰਹਿ ਜਾਂਦੇ ਨੇ ਔਰ ਆਪਣਾ ਉਹ ਪੂਰਾ ਕੰਮ ਕਰਨ ਦੇ ਵਿੱਚ ਅਸਮਰਥ ਹੋ ਜਾਂਦੇ ਨੇ ਮੰਤਰਾਂ ਦੇ ਚੋਂ ਸਿਰਮੌਰ ਮੰਤਰ ਹੈ ਪਰਮਾਤਮਾ ਦਾ ਨਾਮ ਜਿਹਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਨਮੋ ਮੰਤਰ ਮੰਤਰੰ ਨਮੋ ਜੰਤਰ ਜੰਤਰੰ हे ਪ੍ਰਭੂ ਤੇਰਾ ਨਾਮ ਮੰਤਰਾਂ ਵਿੱਚੋਂ ਸਿਰਮੌਰ ਮੰਤਰ ਹੈ ਜੰਤਰਾਂ ਵਿੱਚੋਂ ਸਿਰਮੌਰ ਜੰਤਰ ਹੈ ਕੋਈ ਵੀ ਮੰਤਰ ਇੱਕ ਰੋਗ ਨੂੰ ਦੂਰ ਕਰੇਗਾ ਪਰ हे ਪ੍ਰਭੂ ਤੇਰਾ ਨਾਮ ਮੰਤਰ ਇਹ ਐਸਾ ਹੈ ਸਾਰੇ ਰੋਗਾਂ ਨੂੰ ਦੂਰ ਕਰ ਦਿੰਦਾ ਹੈ ਸਰਬ ਰੋਗ ਕਾ ਔਖ ਦੇ ਨਾਮ ਸੰਸਾਰ ਰੋਗੀ ਨਾਮ ਦਾ ਰੋਗ ਮੈ ਲਾਗੇ ਸਚ ਬਿਨਾ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਸੰਸਾਰ ਦੇ ਸਾਰੇ ਰੋਗਾਂ ਦਾ ਇਲਾਜ ਪ੍ਰਭੂ ਦਾ ਨਾਮ ਹੈ ਨਾਮ ਹਿਰਦੇ ਚ ਵਸ ਗਿਆ ਹੈ ਪਰਮ ਅਨੰਦਿਤ ਮਨੁੱਖ ਕਿਸੇ ਨੂੰ ਦੁਖੀ ਨਹੀਂ ਕਰੇਗਾ ਪੀੜਿਤ ਨਹੀਂ ਕਰੇਗਾ ਬਹੁਤ ਸਾਰੇ ਸਮਾਜਿਕ ਮਸਲੇ ਆਪਣੇ ਆਪ ਹੱਲ ਹੋ ਜਾਂਦੇ ਨੇ ਬਹੁਤ ਸਾਰੇ ਰਾਜਨੀਤਿਕ ਵਿਖੇੜੇ ਆਪਣੇ ਆਪ ਹੱਲ ਹੋ ਜਾਂਦੇ ਨੇ ਔਰ अनेका ਸਰੀਰਕ ਰੋਗ ਸਰੀਰ ਵਿੱਚੋਂ ਨਿਕਲ ਜਾਂਦੇ ਨੇ ਮਨ ਦੇ ਸਵਸਤ ਹੁੰਦੇ ਆਂ ਚਾਰੋਂ ਪਾਸੇ ਜੋ ਵਾਤਾਵਰਣ ਬਣਦਾ ਉਹ ਸਵਸਤ ਬਣਦਾ ਹੈ ਤੰਦਰੁਸਤ ਬਣਦਾ ਹੈ ਮਹਾਨ ਬਣਦਾ ਹੈ ਤੋਂ ਇੱਕ ਬੜਾ ਸੁੰਦਰ ਉਦਾਹਰਣ ਦਿੱਤਾ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦਸਨ ਬਿਹੂਨ ਭਯੰਗੰ ਮੰਤਰੰ ਗੌਰੜੀ ਨਿਵਾਰਨ ਜੈਸੇ ਸਵੇਰਾ ਗਾਰੜੀ ਮੰਤਰ ਦਾ ਜਾਪ ਕਰਕੇ ਸਪ ਨੂੰ ਦੰਦਾਂ ਤੋਂ ਬਿਨਾ ਕਰ ਦਿੰਦਾ ਹੈ ਦਸਨ ਬਿਹੋਂ ਦੰਦਾਂ ਤੋਂ ਬਿਨਾ ਕਰ ਦਿੰਦਾ ਹੈ ਔਰ ਸੱਪ ਦੀ ਜ਼ਹਿਰ ਉਤਾਰ ਦਿੰਦਾ ਹੈ ਇਸ ਮੰਤਰ ਦਾ ਨਾਮ ਗਰਲੀ ਮੰਤਰ ਇੱਕ ਉਦਾਹਰਨ ਬਿਆਦ ਉਪਾਰਨ ਸੰਤਨ ਨਾਨਕ ਲਬਦ ਕਰਮਣੇ ਵਿਰਲੇ ਹੀ ਸੰਤ ਜਨ ਐਸੇ ਨੇ ਜੋ ਪ੍ਰਮਾਤਮਾ ਦੇ ਨਾਮ ਮੰਤਰ ਦਾ ਜਾਪ ਕਰਕੇ ਆਪਣੇ ਜੀਵਨ ਦੇ ਚੋਂ ਵਿਕਾਰਾਂ ਦੀ ਜ਼ਹਿਰ ਕੱਢ ਦਿੰਦੇ ਨੇ ਜ਼ਿੰਦਗੀ ਦੇ ਚੋਂ ਸਾਰੀ ਜ਼ਹਿਰ ਨੂੰ ਕੱਢ ਕੇ ਪਰੇ ਸੁੱਟ ਦਿੰਦੇ ਨੇ ਜੀਵਨ ਵਿੱਚ ਜ਼ਹਿਰ ਕੀ ਹੈ ਜੀਵਨ ਵਿੱਚ ਕ੍ਰੋਧ ਇੱਕ ਜ਼ਹਿਰ ਹੈ ਲੋਭ ਇੱਕ ਜ਼ਹਿਰ ਹੈ ਅਹੰਕਾਰ ਇੱਕ ਜ਼ਹਿਰ ਹੈ ਮੋਹ ਇੱਕ ਜ਼ਹਿਰ ਹੈ ਕਾਮ ਸੀਮਾ ਤੋਂ ਵਧਿਆ ਹੋਇਆ ਜ਼ਹਿਰ ਹੈ అతి ਕਰੋਧੀ అతి ਕਾਮੀ అతి ਹੰਕਾਰੀ ਮਨੁੱਖ অতি ਜ਼ਹਿਰੀਲਾ ਹੁੰਦਾ ਹੈ অতি ਜ਼ਹਿਰੀਲਾ ਉਦੀ ਦ੍ਰਿਸ਼ਟੀ ਵਿੱਚ ਵੀ ਜ਼ਹਿਰ ਟਪਕੇਗੀ ਉਹਦੇ ਬੋਲਾਂ ਵਿੱਚ ਵੀ ਜ਼ਹਿਰ ਪ੍ਰਗਟ ਹੋਵੇਗਾ ਉਹਦੇ ਉੱਠਦਿਆਂ ਬੈਠਦਿਆਂ ਜਿਹੜੀਆਂ ਤਰੰਗਾਂ ਵੀ ਉਸ ਦੇ ਸਰੀਰ ਚੋਂ ਨਿਕਲਣਗੀਆਂ ਵਾਤਾਵਰਣ ਨੂੰ ਦੂਸ਼ਿਤ ਕਰਨਗੀਆਂ ਅਪਵਿੱਤਰ ਕਰਨਗੀਆਂ ਕਿਉਂਕਿ ਜ਼ਹਿਰੀਲਾ ਹੈ ਸ੍ਰਿਕ ਕਰਨਗੀਆਂ ਕਿਉਂਕਿ ਜ਼ਹਿਰੀਲਾ ਹੈ ਪ੍ਰਭੂ ਮੰਤਰ ਦੇ ਜਾਪ ਨਾਲ ਇਹ ਜ਼ਹਿਰ अमृत बन जाती है मैला अगर बेरे हैं भयंगा बिख अमृत बसे एक संगा जहर ते अमृत की कोई बहुत बड़ी दूरी नहीं है पड़ोसी ने निकटवर्ती ने हो गुजरे इस सदी का बड़ा प्रसिद्ध दार्शनिक उर्दू का दा शायर डॉक्टर मोहम्मद इकबाल वो कहता है जो जहरे हला हल है ਉਹੀ ਅੰਮ੍ਰਿਤ ਹੈ ਨਾਦਾਂ मालूम ਨਹੀਂ ਤੁਜ ਕੋ ਅੰਦਾਜ਼ ਹੈ ਪੀਣੇ ਕੇ ਇਤ ਪੀਣ ਦਾ ਢੰਗ ਹੈ ਅਗਰ ਕਿਸੇ ਨੂੰ ਪੀਣ ਦਾ ਢੰਗ ਆ ਗਿਆ ਹੈ ਤੋ ਅੰਮ੍ਰਿਤ ਹੈ ਤੇ ਜੇ ਪੀਣ ਦਾ ਢੰਗ ਨਹੀਂ ਆਇਆ ਤੋ ਜ਼ਹਿਰ ਹੈ ਜੋ ਜ਼ਹਿਰ ਹਲਾਹਲ ਹੈ ਉਹੀ ਅੰਮ੍ਰਿਤ ਹੈ ਨਾਦਾਂ ਐ ਨਾਦਾਂ ਜੋ ਜ਼ਹਿਰ ਹਲਾਹਲ ਹੈ ਸੰਖਿਆ ਹੈ ਇਹ ਅੰਮ੍ਰਿਤ ਫਰਕ ਸਿਰਫ ਇਤਨਾ ਹੈ ਕਿ ਤੇਰੇ ਕੋਲ ਪੀਣ ਦਾ ਢੰਗ ਹੋਣਾ ਚਾਹੀਦਾ ਹੈ ਜੀਵਨ ਦਾ ਢੰਗ ਹੋਵੇ ਜ਼ਿੰਦਗੀ ਅੰਮ੍ਰਿਤ ਹੈ ਪਰ ਜੀਵਨ ਦਾ ਢੰਗ ਨਹੀਂ ਤਾਂ ਜੀਵਨ ਜ਼ਹਿਰ ਹੈ ਵਰਤਨ ਦਾ ਢੰਗ ਹੋਵੇ ਤਾਂ ਪਦਾਰਥ ਅੰਮ੍ਰਿਤ ਨੇ ਪਰ ਵਰਤਨ ਦਾ ਢੰਗ ਨਹੀਂ ਤਾਂ ਪਦਾਰਥ ਵੀ ਜ਼ਹਿਰ ਨੇ ਰਹਿਣ ਦਾ ਢੰਗ ਹੋਵੇ ਤਾਂ ਪਰਿਵਾਰ ਅੰਮ੍ਰਿਤ ਹੈ ਪਰ ਰਹਿਣ ਤੇ ਸਹਿਣ ਦਾ ਢੰਗ ਨਹੀਂ ਆਇਆ ਤੋ ਪਰਿਵਾਰ ਵੀ ਜ਼ਹਿਰ ਬਣ ਸਕਦਾ ਹੈ ਸੰਸਾਰ ਵੀ ਜੋ ਹੈ ਜ਼ਹਿਰ ਬਣ ਸਕਦਾ ਹੈ ਗੱਲ ਸਾਰੀ ਇਹ ਢੰਗ ਦੀ ਯੁਕਤੀ ਦੀ ਜਿਵੇਂ ਗੰਨੇ ਵਿੱਚ ਪ੍ਰਭੂ ਨੇ ਬੜਾ ਰਸ ਪਾਇਆ ਹੈ ਮਿੱਠਾ ਅੰਗੂਰਾਂ ਦੇ ਸਵਾਦ ਹੈ ਰਸ ਹੈ ਸੰਤਰਾ ਮਿੱਠਾ ਹੈ ਪਰ ਇਹਨੂੰ ਤ੍ਰਕਾ ਕੇ ਸ਼ਰਾਬ ਬਣਾਈ ਜਾ ਸਕਦੀ ਹੈ ਤੋ ਸ਼ਰਾਬ ਤੇ ਕੌੜੀ ਹੈ ਮਿੱਠਾ ਕੌੜਾ ਹੋ ਗਿਆ ਮਿੱਠਾ ਕੁੜਾ ਤੰ ਦੇ ਇਸ ਤਵਦੀਲ ਹੋ ਗਿਆ ਤੇ ਜੇ ਮਿੱਠਾ ਕੌੜਾ ਹੋ ਸਕਦਾ ਹੈ ਤਾਂ ਕੌੜੇ ਨੂੰ ਮਿਠਾ ਵੀ ਕੀਤਾ ਜਾ ਸਕਦਾ ਹੈ ਸੰਖਿਆ অতি ਕੌੜਾ অতি ਕੌੜਾ ਪਰ ਵੈਦ ਲੋਗ ਮਾਰ ਕੇ ਜਦ ਉਸ ਨੂੰ ਕੁਸਤਾ ਬਣਾ ਲੈਂਦੇ ਨੇ ਤਾਂ ਬੜਾ ਕਾਰ ਆਮਦ ਹੋ ਜਾਂਦਾ ਹੈ ਸੱਪ ਦੀ ਜ਼ਹਿਰ ਦੀਆਂ ਵੀ ਦਵਾਈਆਂ ਬਣਦੀਆਂ ਨੇ ਔਰ अनेका ਰੋਗਾਂ ਦੇ ਵਿੱਚ ਉਹਨਾਂ ਦਾ ਉਪਚਾਰ ਹੁੰਦਾ ਹੈ ਤੇ ਜ਼ਹਿਰ ਦਵਾਈ ਬਣ ਗਈ ਢੰਗ ਹੋਵੇ अगर ढंग नहीं तो दवाई भी जहर बन जाएगी जो हल अमृत है नादां मालूम नहीं तुझको अंदाज है पीने के इति इतना ढंग है जिसन आ जाए अमृत है जिन्हू ढंग नहीं आया तो जहर